ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਵੀ ਜ਼ਰੂਰ ਕਰਿਓ। ਜੇਕਰ ਤੁਹਾਡੇ ਇਲਾਕੇ ਦਾ ਮੌਸਮ ਨਹੀਂ ਦੱਸਿਆ ਜਾਂਦਾ ਤਾਂ ਕਮੈਂਟ ਬਾਕਸ ਵਿੱਚ ਲਿਖਿਓ, ਆਪਾਂ ਦੱਸਣ ਦੀ ਕੋਸ਼ਿਸ਼ ਕਰਾਂਗੇ। ਅੱਜ ਤਰੀਕ ਹੈਗੀ 21 ਮਈ, ਰਾਤ ਵੇਲੇ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ। ਜਿਵੇਂ ਸਵੇਰ ਵੇਲੇ ਦੇਖਿਆ ਹੀ ਹੈ ਕਿ ਪੰਜਾਬ ਦੇ ਵਿੱਚ ਲਗਾਤਾਰ ਅੱਗ ਵਰ ਰਹੀ ਹੈ। ਮੌਸਮ ਗਰਮ ਤੋਂ ਲਗਾਤਾਰ ਹੋਰ ਗਰਮ ਹੋ ਰਿਹਾ ਹੈ ਤੇ ਟੈਂਪਰੇਚਰ ਵੀ ਤਕਰੀਬਨ 46, 46.5 ਡਿਗਰੀ ਨੂੰ ਟੱਚ ਕਰ ਗਿਆ ਹੈ ਕਈ ਇਲਾਕਿਆਂ ਦੇ ਵਿੱਚ, ਖਾਸ ਕਰਕੇ ਬਠਿੰਡਾ, ਫਿਰੋਜ਼ਪੁਰ, ਫਰੀਦਕੋਟ, ਅਬੋਹਰ ਇਹ ਇਲਾਕਿਆਂ ਦੇ ਵਿੱਚ 21 ਡਿਗਰੀ ਦੇ ਇਹ 46, 46.5 ਡਿਗਰੀ ਦੇ ਆਸ-ਪਾਸ ਟੈਂਪਰੇਚਰ ਦਰਜ ਕੀਤਾ ਗਿਆ। ਪਰ ਦੂਸਰੀ ਤਰਫ ਇਹ ਹੈ ਕਿ ਇੰਨੀ ਗਰਮੀ ਹੋਣ ਦੇ ਨਾਲ ਹੀਟ ਸੈੱਲ ਬਣਨੇ ਤੈਅ ਹਨ। ਅੱਜ ਵੀ ਮੌਜੂਦਾ ਸਮੇਂ ਦੇ ਵਿੱਚ ਕੁਝ ਕੁ ਇਲਾਕਿਆਂ ਦੇ ਵਿੱਚ ਕਣੀਆਂ, ਕੋਈ ਵੱਡੇ ਪੱਧਰ 'ਤੇ ਤਾਂ ਨਹੀਂ, ਦੋ ਚਾਰ ਪਿੰਡਾਂ ਦੇ ਵਿੱਚ ਛਿੱਟ ਛਰਾਟਾ ਜ਼ਰੂਰ ਹੋਇਆ, ਖਾਸ ਕਰਕੇ ਬਠਿੰਡੇ ਜ਼ਿਲ੍ਹੇ ਦੇ ਜਾਂ ਸਰਦੂਲਗੜ੍ਹ ਜਾਂ ਮਾਨਸਾ, ਸਿਰਸਾ ਅਤੇ ਹਨੂੰਮਾਨਗੜ੍ਹ ਦੇ ਇਲਾਕਿਆਂ ਦੇ ਵਿੱਚ ਹਲਕੇ ਤੋਂ ਦਰਮਿਆਨੇ ਜਿਹੇ ਛਰਾਟੇ ਦੇਖੇ ਗਏ। ਬਾਕੀ ਸਾਰੇ ਹੀ ਪੰਜਾਬ ਦੇ ਵਿੱਚ ਮੌਸਮ ਜਿਵੇਂ ਅੱਗੇ ਪਹਿਲਾਂ ਤੋਂ ਬਣਿਆ ਹੋਇਆ ਹੈ, ਗਰਮ ਅਤੇ ਹੋਰ ਗਰਮ ਹੀ ਬਣਿਆ ਹੋਇਆ ਹੈ, ਕੋਈ ਵੀ ਫਰਕ ਨਹੀਂ ਹੈ। ਟੈਂਪਰੇਚਰ ਉਹੀ 46, 46.5 ਅਤੇ ਬਾਕੀ ਸਾਰੇ ਹੀ ਜ਼ਿਲ੍ਹਿਆਂ ਦੇ ਵਿੱਚ 42, 43, 44 ਡਿਗਰੀ ਦੇ ਆਸ-ਪਾਸ ਲਗਾਤਾਰ ਪੰਜਾਬ ਦੇ ਵਿੱਚ ਬਣਿਆ ਹੋਇਆ ਹੈ। ਰਾਹਤ ਗਰਮੀ ਤੋਂ ਅਜੇ ਵੀ ਮਿਲਣ ਦੀ ਇਸ ਹਫ਼ਤੇ ਕੋਈ ਵੀ ਖਾਸ ਸੰਭਾਵਨਾ ਨਹੀਂ ਹੈ। ਹੀਟ ਸੈੱਲਾਂ ਦੇ ਨਾਲ ਧੂੜ ਭਰੀਆਂ ਹਨੇਰੀਆਂ ਮਾੜੀਆਂ ਮੋਟੀਆਂ ਚੱਲ ਸਕਦੀਆਂ ਹਨ। ਸਵੇਰ ਨੂੰ ਪੂਰਾ ਚੱਲਣ ਦੇ ਨਾਲ ਮਾੜੀ ਜਿਹੀ ਗਰਮੀ ਤੋਂ ਰਾਹਤ ਮਿਲ ਸਕਦੀ ਹੈ, ਪਰ ਵੱਡੇ ਪੱਧਰ 'ਤੇ ਰਾਹਤ ਮਿਲਦੀ ਹੋਈ ਦਿਖਾਈ ਨਹੀਂ ਦੇ ਰਹੀ ਪੰਜਾਬ ਦੇ ਵਿੱਚ, ਨਾ ਹੀ ਹਰਿਆਣੇ ਦੇ ਵਿੱਚ, ਨਾ ਹੀ ਰਾਜਸਥਾਨ ਦੇ ਵਿੱਚ, ਨਾ ਹੀ ਦਿੱਲੀ ਤੱਕ। ਤਕਰੀਬਨ ਗਰਮੀ ਦਾ ਮਾਹੌਲ ਉਸੇ ਤਰ੍ਹਾਂ ਹੀ ਹੈ। ਜੰਮੂ ਅਤੇ ਹਿਮਾਚਲ ਦੇ ਵਿੱਚ ਜ਼ਰੂਰ ਗਰਮੀ ਤੋਂ ਰਾਹਤ ਮਿਲੀ ਹੈ, ਹਲਕੇ ਤੋਂ ਦਰਮਿਆਨੇ ਛਰਾਟੇ ਉੱਥੇ ਲਗਾਤਾਰ ਮੀਂਹ ਦੇ ਦੇਖਣ ਨੂੰ ਮਿਲ ਰਹੇ ਹਨ, ਇਸ ਕਰਕੇ ਉੱਥੇ ਮੌਸਮ ਸੁਹਾਵਣਾ ਲਗਾਤਾਰ ਬਣਿਆ ਹੋਇਆ ਹੈ। ਪੰਜਾਬ ਦੇ ਵਿੱਚ ਗਰਮ ਤੋਂ ਹੋਰ ਗਰਮ ਆਉਣ ਵਾਲੇ ਦਿਨਾਂ ਦੇ ਵਿੱਚ ਹੋਣ ਦੀ ਸੰਭਾਵਨਾ ਹੈ।